ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ, ਟਾਇਲਟ ਕ੍ਰਾਂਤੀ, ਪਤਾ ਨਹੀਂ ਕਿੰਨੀਆਂ ਕਿੰਨੀਆਂ ਕ੍ਰਾਂਤੀਆਂ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਦਿੱਲੀ ਮਾਡਲ ਨੂੰ ਲਿਆ ਕੇ ਪੇਸ਼ ਕੀਤੀਆਂ ਤੇ ਜਿਨ੍ਹਾਂ ਦੇ ਭਰਮ ਭੁਲੇਖੇ ਦੇ ਵਿੱਚ ਆ ਕੇ ਲੋਕਾਂ ਨੇ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਬੇਸ਼ੁਮਾਰ ਵੋਟਾਂ ਪਾ ਕੇ ਇਤਿਹਾਸ ਸਿਰਜਿਆ, ਬਹੁਤ ਸਾਰੇ ਐਮਐਲਏ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ। ਅੱਜ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੋਕ ਮਜ਼ਾਕ ਕਰ ਰਹੇ ਹੈ, ਹੈਲਥ ਕ੍ਰਾਂਤੀ ਨੂੰ, ਸਿਹਤ ਕ੍ਰਾਂਤੀ ਨੂੰ ਲੈ ਕੇ, ਟਾਇਲਟ ਕ੍ਰਾਂਤੀ ਨੂੰ ਲੈ ਕੇ ਲੋਕ ਜਿਹੜਾ ਪੰਜਾਬ ਸਰਕਾਰ ਨੂੰ ਮਜ਼ਾਕ ਕਰ ਰਹੇ ਹੈ। ਪਰ ਮੈਂ ਤੁਹਾਨੂੰ ਆਹ ਇੱਕ ਜਿਹੜੀ ਸੜਕ ਦਿਖਾਉਣਾ ਹੈ, ਆਹ ਬਿਲਕੁਲ ਮੋਹਾਲੀ ਦੇ ਨੇੜਲੇ ਕਸਬੇ ਕੁਰਾਲੀ ਸ਼ਹਿਰ ਦੇ ਬਿਲਕੁਲ ਹਾਈਵੇ ਦੇ ਨਾਲ ਲੱਗਦੇ ਪਿੰਡ ਦੀ ਹੈ, ਇੱਕ ਪਿੰਡ ਦੀ ਹੈ, ਜਿਹਦੇ ਵਿੱਚ ਆਹ ਸੜਕ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਹ ਕ੍ਰਾਂਤੀ ਹੈ, ਉਹ ਪੰਜਾਬ ਸਰਕਾਰ ਦੀ ਕ੍ਰਾਂਤੀ ਮੂੰਹੋਂ ਬੋਲਦੀ ਹੈ। ਪੰਜਾਬ ਸਰਕਾਰ ਦੇ ਇਸ ਸੜਕ ਦੇ ਉੱਤੋਂ ਜਿਹੜਾ ਵੀ ਬੰਦਾ ਲੰਘ ਜਾਏਗਾ, ਉਹ ਕਦੇ ਬਿਮਾਰ ਨਹੀਂ ਹੋਏਗਾ, ਉਹਨੂੰ ਕਦੇ ਕਬਜ਼ ਨਹੀਂ ਹੋਏਗੀ, ਕਿਉਂਕਿ ਕਬਜ਼ ਨਹੀਂ ਹੋਏਗੀ ਬੰਦੇ ਦੀ, ਆਪਣੇ ਆਪੇ ਸਿਹਤ ਕ੍ਰਾਂਤੀ ਆ ਗਈ ਤੇ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ, ਉਹਨੂੰ ਹਸਪਤਾਲ ਨਹੀਂ ਜਾਣਾ ਪਏਗਾ, ਉਹਨੂੰ ਦਵਾਈ ਨਹੀਂ ਲੈਣੀ ਪਏਗੀ। ਵੱਡੇ ਵੱਡੇ ਖੱਡੇ ਜਿਹੜੇ ਸਿਹਤ ਕ੍ਰਾਂਤੀ ਦਾ ਪ੍ਰਤੀਕ ਨੇ। ਔਰ ਤੁਹਾਨੂੰ ਮੈਂ ਦੱਸਦਾ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਇਹ ਹੈ, ਆਹ ਬੱਚੇ ਜਿਹੜੇ ਤੁਰੇ ਜਾ ਰਹੇ ਨੇ ਵਿਚਾਰੇ, ਨਾ ਇਹਨਾਂ ਕੋਲੇ ਜਾਣ ਵਾਸਤੇ ਕੋਈ ਬੱਸ ਹੈ, ਨਾ ਕੋਈ ਇਹਨਾਂ ਜਾਣ ਲਈ ਆਵਾਜਾਈ ਦਾ ਸਾਧਨ ਹੈ। ਆਹ ਡਿੱਗਦੇ ਢਹਿੰਦੇ ਟੁੱਟਿਆਂ ਫੁੱਟੀਆਂ ਸੜਕਾਂ ਦੇ ਵਿੱਚ, ਖੱਡਿਆਂ ਦੇ ਵਿੱਚ ਕਿਸ ਢੰਗ ਨਾਲ ਜਾ ਰਹੇ ਆ, ਤੁਸੀਂ ਆਪੇ ਦੇਖ ਲਓ ਆਹ ਜਿਹੜੀ ਵੀਡੀਓ ਹੈ।